ਫਾਜ਼ਿਲਕਾ ਦੇ ਵਿੱਚ ਇੱਕ ਪਿੰਡ ਪੈਂਦਾ ਮੁਹਾਰ ਜਮਸ਼ੇਰ। ਇਹ ਪਿੰਡ ਜਿਹੜਾ ਇਹਨੂੰ ਤਿੰਨ ਪਾਸਿਓਂ ਪਾਕਿਸਤਾਨ ਦੇ ਬਾਰਡਰ ਲੱਗਦੇ ਨੇ ਤੇ ਸਤਲੁਜ ਦਰਿਆ ਦੇ ਉੱਪਰ ਬਣੇ ਪੁਲ ਨੂੰ ਪਾਰ ਕਰਕੇ ਇਸ ਪਿੰਡ ਤੱਕ ਪਹੁੰਚਿਆ ਜਾਂਦਾ। ਇਸ ਪਿੰਡ ਚੋਂ ਜਿਹੜੇ ਸਰਪੰਚ ਨੇ ਹੰਸਾ ਸਿੰਘ, ਉਹਨਾਂ ਦੇ ਘਰ ਅੱਜ ਬੀਐਸਐਫ ਨੇ ਕਾਰਵਾਈ ਕੀਤੀ। ਉਹਨਾਂ ਨੇ ਆਪਣੇ ਘਰ ਦੇ ਵਿੱਚ ਟੋਆ ਪੁੱਟ ਕੇ ਕੁਝ ਪੈਸੇ ਤੇ ਸੋਨਾ ਤੇ ਚਾਂਦੀ ਦੇ ਕੁਝ ਗਹਿਣੇ ਜਿਹੜੇ ਆ ਉਹ ਨੱਪੇ ਹੋਏ ਸੀਗੇ। ਦਰਅਸਲ ਕੁਝ ਚਿਰ ਪਹਿਲਾਂ ਹੰਸਾ ਸਿੰਘ ਦੇ ਬੇਟੇ ਜਗਸੀਰ ਸਿੰਘ ਨੂੰ ਬੀਐਸਐਫ ਨੇ ਗ੍ਰਿਫਤਾਰ ਕੀਤਾ ਸੀਗਾ। ਸ਼ੱਕ ਜਤਾਇਆ ਜਾ ਰਿਹਾ ਸੀਗਾ ਕਿ ਜਿਹੜਾ ਜਗਸੀਰ ਸਿੰਘ ਹੈ ਇਹ ਨਸ਼ੇ ਦੀ ਤਸਕਰੀ ਕਰਦਾ। ਇਸੇ ਦੇ ਚਲਦਿਆਂ ਰਾਜਸਥਾਨ ਪੁਲਿਸ ਨੇ ਜਗਸੀਰ ਸਿੰਘ ਨੂੰ ਤੇ ਇਹਦੇ ਸਾਥੀਆਂ ਨੂੰ ਕੁਝ ਚਿਰ ਪਹਿਲਾਂ ਗ੍ਰਿਫਤਾਰ ਕੀਤਾ ਸੀ ਤੇ ਅੱਜ ਜਗਸੀਰ ਸਿੰਘ ਦੀ ਨਿਸ਼ਾਨਦੇਹੀ ਦੇ ਉੱਤੇ ਜਦੋਂ ਬੀਐਸਐਫ ਉੱਥੇ ਪਹੁੰਚਦੀ ਹੈ, ਕਾਰਵਾਈ ਕਰਦੇ ਆ, ਤਾਂ ਇਹਨਾਂ ਦੇ ਘਰ ਦੇ ਵਿੱਚੋਂ ਲਗਭਗ ਤਿੰਨ ਲੱਖ ਦੇ ਕਰੀਬ ਜਿਹੜੀ ਨਕਦੀ ਬਰਾਮਦ ਕੀਤੀ ਜਾਂਦੀ ਹੈ, ਸੱਤ ਤੋਲੇ ਦੇ ਕਰੀਬ ਜਿਹੜੇ ਆ ਉਹ ਸੋਨੇ ਦੇ ਗਹਿਣੇ ਤੇ ਨੌ ਤੋਲੇ ਜਿਹੜਾ ਵਾ ਉਹ ਚਾਂਦੀ ਦੇ ਗਹਿਣੇ ਜਿਹੜੇ ਆ ਉਹ ਬਰਾਮਦ ਕੀਤੇ ਜਾਂਦੇ ਆ। ਹੁਣ ਪੁਲਿਸ ਦਾ ਇਹ ਕਹਿਣਾ ਹੈ ਕਿ ਜਿਹੜਾ ਜਗਸੀਰ ਸਿੰਘ ਹੈ ਇਹ ਨਸ਼ਾ ਤਸਕਰੀ ਕਰਦਾ, ਪਾਰ ਤੋਂ ਨਸ਼ਾ ਮੰਗਾਉਂਦਾ ਤੇ ਉਸ ਤੋਂ ਬਾਅਦ ਇਹ ਜਿਹੜਾ ਨਸ਼ਾ ਵਾ ਇਹ ਫਿਰ ਨੌਜਵਾਨਾਂ ਦੇ ਵਿੱਚ ਵੇਚਿਆ ਜਾਂਦਾ। ਪਰ ਜਦੋਂ ਇਸ ਬਾਰੇ ਅਸੀਂ ਗੱਲ ਕੀਤੀ ਹੰਸਾ ਸਿੰਘ ਦੇ ਨਾਲ ਜਿਹੜੇ ਪਿੰਡ ਜਮਸ਼ੇਰ ਮੁਹਾਰ ਦੇ ਸਰਪੰਚ ਹੈ, ਤਾਂ ਉਹਨਾਂ ਨੇ ਦੱਸਿਆ ਕਿ ਦਰਅਸਲ ਇਹ ਉਹਨਾਂ ਦੇ ਆਪਣੇ ਪੈਸੇ ਸੀਗੇ ਜਿਹੜੇ ਉਹਨਾਂ ਨੇ ਜ਼ਮੀਨ ਵੇਚ ਕੇ ਜਿਹੜਾ ਵਾ ਉਹ ਰੱਖੇ ਹੋਏ ਸੀ। ਹੁਣ ਉਹਨਾਂ ਨੇ ਆਪਣੇ ਹੀ ਪੈਸੇ ਜਿਹੜੇ ਆ ਇਹ ਨੱਪੇ ਕਿਉਂ ਹੋਏ ਸੀਗੇ ਟੋਆ ਪੁੱਟ ਕੇ, ਇਹ ਵੀ ਇੱਕ ਸਵਾਲ ਖੜਾ ਹੁੰਦਾ। ਔਰ ਦੂਸਰੇ ਪਾਸੇ ਉਹ ਦਾਅਵਾ ਕਰਦੇ ਆ ਵੀ ਜਿਹੜੇ ਗਹਿਣੇ ਬਰਾਮਦ ਕੀਤੇ ਗਏ ਆ ਇਹ ਵੀ ਉਹਨਾਂ ਦੇ ਆ। ਪਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਆਪਣੇ ਹੀ ਪੈਸੇ ਟੋਆ ਪੁੱਟ ਕੇ ਕਿਉਂ ਰੱਖੇ ਹੋਏ ਸੀਗੇ, ਫਿਰ ਉਹਦੇ ਨਾਲ ਗਹਿਣੇ ਵੀ ਰੱਖੇ ਹੋਏ ਸੀ, ਸੋਨੇ ਦੇ ਵੀ ਤੇ ਚਾਂਦੀ ਦੇ ਵੀ। ਇਹ ਬੜੇ ਵੱਡੇ ਸਵਾਲ ਜਿਹੜੇ ਆ ਇਹ ਖੜੇ ਹੁੰਦੇ ਆ ਕਿ ਆਪਣੀ ਰਕਮ ਨੂੰ ਇਹਨਾਂ ਨੇ ਇਸ ਤਰ੍ਹਾਂ ਕਿਉਂ ਰੱਖਿਆ ਹੋਇਆ ਸੀਗਾ, ਕਿਸੇ ਬੈਂਕ 'ਚ ਕਿਉਂ ਨਹੀਂ ਜਮ੍ਹਾਂ ਕਰਾਇਆ? ਜੇ ਇਹਨਾਂ ਕੋਲ ਸੋਨਾ ਜਾਂ ਚਾਂਦੀ ਹੈ ਸੀ, ਕੋਈ ਬੈਂਕ ਦੇ ਵਿੱਚ ਲੋਕਰ ਰਹਿ ਕੇ ਵੀ ਉੱਥੇ ਜਿਹੜਾ ਵਾ ਰੱਖਿਆ ਜਾ ਸਕਦਾ ਸੀਗਾ। ਪਰ ਕਿਉਂਕਿ ਜਦੋਂ ਵੀਹ ਸੌ ਬਾਈ ਦੀਆਂ ਚੋਣਾਂ ਸੀਗੀਆਂ ਤਾਂ ਉਦੋਂ ਕੇਂਦਰ ਸਰਕਾਰ ਨੇ ਪੰਜਾਹ ਕਿਲੋਮੀਟਰ ਦਾ ਜਿਹੜਾ ਬਾਰਡਰ ਦਾ ਏਰੀਆ ਉੱਥੇ ਅਧਿਕਾਰ ਖੇਤਰ ਜਿਹੜਾ ਬੀਐਸਐਫ ਨੂੰ ਦੇ ਦਿੱਤਾ ਸੀਗਾ ਕਿ ਬੀਐਸਐਫ ਜਿਹੜੀ ਆ ਉਹ ਕਾਰਵਾਈ ਕਰ ਸਕਦੀ ਹੈ। ਇਸੇ ਦੇ ਚਲਦਿਆਂ ਜਦੋਂ ਅੱਜ ਬੀਐਸਐਫ ਨੇ ਜਗਸੀਰ ਸਿੰਘ ਦੀ ਨਿਸ਼ਾਨਦੇਹੀ ਦੇ ਉੱਤੇ ਕਾਰਵਾਈ ਕੀਤੀ ਤਾਂ ਜਗਸੀਰ ਸਿੰਘ ਜਿਹੜਾ ਹੰਸਾ ਸਿੰਘ ਦਾ ਬੇਟਾ, ਉਹਦੀ ਨਿਸ਼ਾਨਦੇਹੀ ਦੇ ਉੱਤੇ ਪੈਸੇ ਬਰਾਮਦ ਕੀਤੇ ਗਏ ਆ। ਔਰ ਦੂਸਰੇ ਪਾਸੇ ਇਕੱਲਾ ਇਹਨਾਂ ਦੇ ਘਰ ਕਾਰਵਾਈ ਨਹੀਂ ਹੋਈ, ਹੋਰ ਵੀ ਕਈ ਥਾਵਾਂ ਤੇ ਕਾਰਵਾਈ ਹੋਈ ਹੈ ਜਿਹਦੇ ਵਿੱਚੋਂ ਕਰੀਬ ਸਾਢੇ ਨੌ ਲੱਖ ਰੁਪਈਆ ਡਰੱਗ ਮਨੀ ਜਿਹੜੀ ਆ ਉਹ ਬਰਾਮਦ ਕੀਤੀ ਗਈ ਆ। ਹੁਣ ਇਹ ਮੁੰਡੇ ਨਸ਼ਾ ਤਸਕਰੀ ਦੇ ਵਿੱਚ ਕਿੰਨੀ ਦੇਰ ਤੋਂ ਇਨਵੋਲਵ ਸੀਗੇ, ਕਿਹਦੇ ਕੋਲੋਂ ਇਹ ਨਸ਼ਾ ਮੰਗਾਉਂਦੇ ਸੀਗੇ, ਪਾਰ ਤੋਂ ਕਿਹੜਾ ਜਿਹੜਾ ਸਪਲਾਇਰ ਸੀਗਾ ਜਾਂ ਕਿਹੜਾ ਸਮਗਲਰ ਸੀਗਾ ਜਿਹੜਾ ਇਹਨਾਂ ਨੂੰ ਨਸ਼ਾ ਭੇਜਦਾ ਸੀਗਾ ਤੇ ਬਾਅਦ ਦੇ ਵਿੱਚ ਇਹ ਨਸ਼ਾ ਜਿਹੜਾ ਵਾ ਉਹ ਨੌਜਵਾਨਾਂ 'ਚ ਵੇਚਦੇ ਸੀ, ਇਹ ਬੜੇ ਵੱਡੇ ਸਵਾਲ ਜਿਹੜੇ ਆ ਇਹ ਖੜੇ ਹੁੰਦੇ ਆ। ਪਰ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਬੀਐਸਐਫ ਨੇ ਇੱਕ ਵੱਡੀ ਕਾਰਵਾਈ ਨੂੰ ਅੱਜ ਅੰਜਾਮ ਦਿੱਤਾ, ਜਿਹਦੇ ਤਹਿਤ ਉਹਨਾਂ ਨੇ ਅੱਜ ਸਾਢੇ ਨੌ ਲੱਖ ਰੁਪਏ ਦੇ ਕਰੀਬ ਜਿਹੜੀ ਰਕਮ ਫਾਜ਼ਿਲਕਾ ਦੇ ਇਲਾਕੇ 'ਚੋਂ, ਜਿਹਦੇ ਵਿੱਚ ਪਿੰਡ ਜਮਸ਼ੇਰ ਮੁਹਾਰ ਦਾ ਜਿਹੜੇ ਸਰਪੰਚ ਆ ਹੰਸਾ ਸਿੰਘ, ਉਹਨਾਂ ਦੇ ਘਰੋਂ ਬਰਾਮਦ ਕੀਤੀ ਆ ਤੇ ਕੁਝ ਹੋਰ ਘਰਾਂ ਦੇ ਵਿੱਚੋਂ ਉਹਨਾਂ ਨੇ ਜਿਹੜੇ ਪੈਸੇ ਬਰਾਮਦ ਕੀਤੇ ਆ। ਹੁਣ ਜਿੱਥੇ ਇੱਕ ਪਾਸੇ ਇਹ ਜਿਹੜਾ ਪਿੰਡ ਆ ਪਾਕਿਸਤਾਨ ਦੇ ਨਾਲ ਲੱਗਦਾ ਵਾ, ਤਿੰਨ ਪਾਸਿਆਂ ਤੋਂ ਇਹਨੂੰ ਪਾਕਿਸਤਾਨ ਦੇ ਬਾਰਡਰ ਲੱਗਦੇ ਆ। ਬਹੁਤ ਵਾਰੀ ਇਸ ਪਿੰਡ ਬਾਰੇ ਖਬਰਾਂ, ਸਟੋਰੀਜ਼ ਜਿਹੜੀਆਂ ਨਿਊਜ਼ ਚੈਨਲ ਕਰ ਚੁੱਕੇ ਆ। ਉਹਦੇ ਬਾਵਜੂਦ ਜਿੱਥੇ ਸਰਕਾਰ ਸਹੂਲਤਾਂ ਨਹੀਂ ਪਹੁੰਚਾ ਸਕੀ ਇਸ ਪਿੰਡ ਦੇ ਵਿੱਚ, ਜਿੱਥੇ ਸਰਕਾਰ ਡਿਵੈਲਪਮੈਂਟ ਦਾ ਕੋਈ ਕੰਮ ਇੱਥੋਂ ਤੱਕ ਨਹੀਂ ਕਰਾ ਸਕੀ, ਉੱਥੇ ਜਿਹੜਾ ਨਸ਼ਾ ਉਹ ਬੜੀ ਆਸਾਨੀ ਦੇ ਨਾਲ ਪਹੁੰਚ ਰਿਹਾ। ਜਦੋਂ ਅਸੀਂ ਉੱਥੇ ਗੱਲ ਕਰਨੀ ਚਾਹੀ, ਜਦੋਂ ਸਾਡੀ ਗੱਲ ਹੋਈ ਕਾਫੀ ਦੇਰ ਬਾਅਦ, ਤਾਂ ਇਹ ਵੀ ਸਾਹਮਣੇ ਆਇਆ ਕਿ ਉੱਥੇ ਫੋਨ ਦਾ ਜਿਹੜਾ ਨੈਟਵਰਕ ਹੈ ਉਹ ਵੀ ਕੋਈ ਚੰਗੇ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਕੰਮ ਨਹੀਂ ਕਰਦਾ। ਕਈ ਵਾਰੀ ਫੋਨ ਲਗਾਉਣ ਤੋਂ ਬਾਅਦ ਉਹਨਾਂ ਇਲਾਕਿਆਂ ਦੇ ਵਿੱਚ ਫੋਨ ਸਿਗਨਲ ਜਿਹੜੇ ਆ ਉਹ ਕੈਚ ਹੁੰਦੇ ਆ। ਪਰ ਦੂਜੇ ਪਾਸੇ ਅਗਰ ਇਹ ਲੜਕੇ ਜਿਹੜੇ ਡਰੱਗ ਤਸਕਰੀ ਕਰਦੇ ਆ, ਨਸ਼ਾ ਤਸਕਰੀ ਕਰਦੇ ਆ, ਤਾਂ ਫਿਰ ਇਹਨਾਂ ਨੂੰ ਪਾਰ ਤੋਂ ਯਾਨੀ ਕਿ ਪਾਕਿਸਤਾਨ ਤੋਂ ਕਿੱਦਾਂ ਸੰਪਰਕ ਕਰ ਲੈਂਦੇ ਆ ਲੋਕ, ਕਿਵੇਂ ਫਿਰ ਉਹ ਇਹਨਾਂ ਨੂੰ ਨਸ਼ਾ ਭੇਜਦੇ ਆ? ਇਹ ਕਿਤੇ ਨਾ ਕਿਤੇ ਇੱਕ ਬਹੁਤ ਵੱਡੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਆ, ਤਾਂ ਜੋ ਸਾਰੀ ਜਿਹੜੀ ਡਿਟੇਲ ਹੈ, ਸਾਰੀ ਤਫਤੀਸ਼ ਜਿਹੜੀ ਆ ਉਹ ਲੋਕਾਂ ਸਾਹਮਣੇ ਰੱਖੀ ਜਾ ਸਕੇ। ਜਿੱਥੇ ਸਰਕਾਰਾਂ ਭਾਰਤ ਦੀਆਂ ਉਹ ਅਸਮਰਥ ਰਹੀਆਂ ਇਸ ਪਿੰਡਾਂ ਦੇ ਵਿੱਚ, ਇਹ ਜਿਹੜੇ ਸਰਹੱਦੀ ਪਿੰਡ ਆ ਫਾਜ਼ਿਲਕਾ ਦੇ, ਜਿਹੜੇ ਬਿਲਕੁਲ ਬਾਰਡਰ ਦੇ ਉੱਤੇ ਆ, ਜਿੱਥੇ ਇਹ ਸਹੂਲਤਾਂ ਨਹੀਂ ਪਹੁੰਚਾ ਸਕੇ, ਉੱਥੇ ਨਸ਼ਾ ਜਿਹੜਾ ਉੱਥੇ ਉਹਨਾਂ ਪਿੰਡਾਂ ਦੇ ਵਿੱਚ ਬੜੀ ਆਸਾਨੀ ਦੇ ਨਾਲ ਜਿਹੜਾ ਵਾ ਉਹ ਪਹੁੰਚ ਰਿਹਾ ਔਰ ਇਹਦੀ ਬਰਾਮਦਗੀ ਵੀ ਹੋਈ ਆ। ਹੁਣ ਇੱਕ ਪਾਸੇ ਜਗਸੀਰ ਸਿੰਘ ਜਿਹੜਾ ਉਹਨੂੰ ਰਾਜਸਥਾਨ ਪੁਲਿਸ ਜਦੋਂ ਗ੍ਰਿਫਤਾਰ ਕਰਦੀ ਆ ਨਸ਼ਾ ਤਸਕਰੀ ਦੇ ਵਿੱਚ, ਉਸ ਤੋਂ ਬਾਅਦ ਕੁਝ ਉਹਦੇ ਹੋਰ ਸਾਥੀ ਗ੍ਰਿਫਤਾਰ ਕੀਤੇ ਜਾਂਦੇ ਆ, ਜਿਨ੍ਹਾਂ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਸਾਰੇ ਜਾਣੇ ਜਿਹੜੇ ਆ ਇਹ ਪਾਕਿਸਤਾਨ ਤੋਂ ਜਿਹੜਾ ਵਾ ਨਸ਼ਾ ਮੰਗਾਉਂਦੇ ਸੀ ਔਰ ਜਿਹਦੀ ਬਰਾਮਦਗੀ ਅੱਜ ਬੀਐਸਐਫ ਨੇ ਕੀਤੀ ਆ। ਸੋ ਕਿਤੇ ਨਾ ਕਿਤੇ ਦੋਵੇਂ ਪਾਸੇ ਸਵਾਲ ਬਹੁਤ ਵੱਡੇ ਖੜੇ ਹੁੰਦੇ ਆ ਕਿ ਕਿੱਦਾਂ ਇਹ ਸਾਰੇ ਨੈਟਵਰਕ ਨੂੰ ਅੰਜਾਮ ਦੇ ਰਹੇ ਸੀ, ਕਿੱਦਾਂ ਇਹ ਪੂਰਾ ਨਸ਼ਾ ਤਸਕਰੀ ਦਾ ਜਿਹੜਾ ਕਾਰੋਬਾਰ ਹੈ ਇਸ ਨੂੰ ਸਿਰੇ ਤੱਕ ਪਹੁੰਚਾਉਂਦੇ ਸੀਗੇ। ਬਾਅਦ ਚੋਂ ਇਹਨਾਂ ਕੋਲ ਜਿਹੜੇ ਲੋਕ ਨਸ਼ਾ ਲੈਣ ਪਹੁੰਚਦੇ ਸੀਗੇ, ਕੀ ਇਹ ਸੋਨਾ ਉਹ ਰੱਖ ਕੇ ਗਏ ਸੀਗੇ? ਕਿਉਂਕਿ ਬਹੁਤ ਹਾਲਾਤਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੇ ਲੋਕ ਅਜਿਹੇ ਨਸ਼ੇ ਦਾ ਸੇਵਨ ਕਰਦੇ ਆ, ਉਹਨਾਂ ਕੋਲ ਪੈਸੇ ਜਿਹੜੇ ਆ, ਉਹਨਾਂ ਦੇ ਘਰ ਮਕਾਨ, ਘਰ-ਬਾਰ ਸਭ ਕੁਝ ਵਿਕ ਜਾਂਦਾ ਤੇ ਬਾਅਦ ਚੋਂ ਜਦੋਂ ਆਪਣੇ ਘਰਾਂ ਦਾ ਸਮਾਨ ਵੇਚਣ ਲੱਗਦੇ ਆ, ਗਹਿਣੇ ਵੇਚਦੇ ਆ, ਕਿਤੇ ਇਹ ਉਹ ਗਹਿਣੇ ਤਾਂ ਨਹੀਂ ਸੀ ਜਿਹੜੇ ਅੱਜ ਬਰਾਮਦ ਕੀਤੇ ਗਏ ਆ? ਕੁਝ ਛਾਪਾਂ ਨੇ, ਕੁਝ ਛੱਲੇ ਨੇ, ਔਰ ਇਹ ਸਾਰੇ ਜਿਹੜੇ ਗਹਿਣੇ ਆ ਇਹ ਕਿਹਦੇ ਨੇ? ਹਾਲਾਂਕਿ ਹੰਸਾ ਸਿੰਘ ਜਿਹੜੇ ਇਸ ਪਿੰਡ ਦੇ ਸਰਪੰਚ ਵੀ ਨੇ, ਜਿਨ੍ਹਾਂ ਦਾ ਇਹ ਬੇਟਾ ਹੈ ਜਗਸੀਰ ਸਿੰਘ, ਉਹ ਇਹ ਦਾਅਵਾ ਕਰਦੇ ਆ ਵੀ ਇਹ ਸੋਨਾ ਵੀ ਉਹਨਾਂ ਦਾ ਆਪਣਾ ਹੀ ਆ। ਪਰ ਸਵਾਲ ਫੇਰ ਉਹੀ ਖੜਾ ਹੁੰਦਾ ਹੈ ਕਿ ਅਗਰ ਇਹਨਾਂ ਦਾ ਇਹ ਸਾਰਾ ਸਮਾਨ ਆਪਣਾ ਜਿਹਦੇ ਬਾਰੇ ਇਹ ਕਹਿ ਰਹੇ ਆ, ਜਦੋਂ ਸਾਡੀ ਫੋਨ ਤੇ ਗੱਲ ਹੁੰਦੀ ਹੈ, ਤਾਂ ਉਹਦੇ ਬਾਵਜੂਦ ਜਿਹੜਾ ਵਾ ਇਹਨਾਂ ਨੇ ਇਸ ਆਪਣੇ ਹੀ ਸਮਾਨ ਨੂੰ ਜਿਹੜਾ ਟੋਆ ਪੁੱਟ ਕੇ ਕਿਉਂ ਰੱਖਿਆ ਸੀਗਾ? ਇਹ ਤੇ ਇਹੀ ਕਹਿ ਰਹੇ ਆ ਕਿ ਅਸੀਂ ਕੋਈ ਜ਼ਮੀਨ ਦਾ ਸੌਦਾ ਕੀਤਾ ਸੀਗਾ, ਅਸੀਂ ਕੋਈ ਆਪਣੀ ਜ਼ਮੀਨ ਵੇਚੀ ਸੀ, ਉਹ ਰਕਮ ਜਿਹੜੀ ਆ ਅਸੀਂ ਨੱਪ ਕੇ ਰੱਖੀ ਹੋਈ ਸੀ। ਪਰ ਕਿਉਂ ਨੱਪੀ ਸੀਗੀ? ਤੁਸੀਂ ਬੈਂਕ 'ਚ ਕਿਉਂ ਨਹੀਂ ਜਮ੍ਹਾਂ ਕਰਵਾਈ? ਔਰ ਇੰਨਾ ਸਾਰੇ ਜਿਹੜੇ ਤੁਹਾਡੇ ਘਰੋਂ ਗਹਿਣੇ ਬਰਾਮਦ ਹੁੰਦੇ ਆ, ਇਹ ਗਹਿਣੇ ਜੇ ਤੁਹਾਡੇ ਆਪਣੇ ਸੀਗੇ ਤਾਂ ਤੁਸੀਂ ਕਿਸੇ ਬੈਂਕ ਦੇ ਲੋਕਰ 'ਚ ਰੱਖ ਸਕਦੇ ਸੀਗੇ। ਜੇ ਬੈਂਕ ਤੁਹਾਡੇ ਪਿੰਡ ਤੋਂ ਦੂਰ ਵੀ ਆ, ਮੰਨ ਲਓ ਦਸ ਪੰਦਰਾਂ ਕਿਲੋਮੀਟਰ ਦੂਰ ਵੀ ਆ, ਤਾਂ ਕੋਈ ਲੋਕਰ ਦੀ ਸਹੂਲਤ ਜਿਹੜੀ ਆ ਉਹ ਲਈ ਜਾ ਸਕਦੀ ਸੀਗੀ, ਕਿਉਂਕਿ ਚੋਰੀਆਂ ਚਕਾਰੀਆਂ ਤੋਂ ਵੀ ਤਾਂ ਬਚਣਾ ਹੁੰਦਾ। ਸੋ ਕਿਤੇ ਨਾ ਕਿਤੇ ਇਹ ਜਿਹੜੇ ਬੜੇ ਵੱਡੇ ਸਵਾਲ ਜਿਹੜੇ ਖੜੇ ਹੁੰਦੇ ਆ। ਖੈਰ ਬੀਐਸਐਫ ਨੇ ਇਸ ਮਾਮਲੇ ਦੇ ਵਿੱਚ ਇੱਕ ਕਾਰਵਾਈ ਕਰਦਿਆਂ ਇੱਥੋਂ ਜਿਹੜਾ ਲਗਭਗ ਇਹਨਾਂ ਪਿੰਡਾਂ ਦੇ ਵਿੱਚੋਂ ਸਾਢੇ ਨੌ ਲੱਖ ਰੁਪਈਆ ਬਰਾਮਦ ਕੀਤਾ।
ਛੇ ਤੋਲੇ, ਸਾਢੇ ਛੇ ਤੋਲੇ ਦੇ ਕਰੀਬ ਸੋਨਾ ਬਰਾਮਦ ਕੀਤਾ ਤੇ ਲਗਭਗ ਨੌਂ ਤੋਲੇ ਦੇ ਕਰੀਬ ਜਿਹੜਾ ਵਾ ਉਹ ਚਾਂਦੀ ਦੇ ਗਹਿਣੇ ਬਰਾਮਦ ਕੀਤੇ ਆ। ਫਿਰ ਕਿਤੇ ਨਾ ਕਿਤੇ ਆਪਾਂ ਇਹ ਵੀ ਗੱਲ ਕਹਿ ਸਕਦੇ ਆ ਕਿ ਜਿਹੜੇ ਤਸਕਰ ਆ ਉਹ ਸਰਕਾਰਾਂ ਤੋਂ ਜ਼ਿਆਦਾ ਤੇਜ਼ ਨੇ, ਉਹਨਾਂ ਦਾ ਨੈਟਵਰਕ ਸਰਕਾਰਾਂ ਤੋਂ ਜ਼ਿਆਦਾ ਸਟਰੋਂਗ ਹੈ, ਉਹਨਾਂ ਦੇ ਜਿਹੜੇ ਤਾਰ ਨੇ ਉਹ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਕਨੈਕਟਡ ਹੈ ਵੀ ਉਹ ਇੱਕ ਤਾਂ ਆਪਣੀ ਖੇਪ ਜਿਹੜੀ ਆ ਉਹ ਪਹੁੰਚਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ, ਬਾਅਦ ਚੋਂ ਉਹਨਾਂ ਵੱਲੋਂ ਭੇਜਿਆ ਜਿਹੜਾ ਨਸ਼ਾ ਵਾ ਉਹ ਨੌਜਵਾਨਾਂ ਦੇ ਵਿੱਚ ਵੰਡਿਆ ਵੀ ਜਾਂਦਾ, ਫਿਰ ਉਹਦੇ ਬਦਲੇ ਦੇ ਵਿੱਚ ਪੈਸੇ ਵੀ ਲੈ ਲਏ ਜਾਂਦੇ ਆ ਔਰ ਦੂਸਰਾ ਲੋਕਾਂ ਦੇ ਜਿਹੜੇ ਸੋਨੇ ਚਾਂਦੀ ਦੇ ਗਹਿਣੇ ਆ ਉਹ ਵੀ ਲਏ ਜਾਂਦੇ ਆ। ਸੋ ਇਸ ਕਰਕੇ ਇਹ ਤੋਂ ਇਦਾਂ ਲੱਗਦਾ ਵਾ ਵੀ ਜਿੱਦਾਂ ਸਮਗਲਰ ਜਿਹੜੇ ਆ ਉਹ ਤਾਂ ਆਪਣੇ ਕੰਮ ਨੂੰ ਬਹੁਤ ਵਧੀਆ ਢੰਗ ਦੇ ਨਾਲ ਅੰਜਾਮ ਦੇ ਰਹੇ ਆ, ਪਰ ਸਰਕਾਰਾਂ ਉੱਥੇ ਜਿਹੜੀਆਂ ਨੇ ਉਹ ਵਿਫਲ ਨੇ। ਉਹ ਕਹਿ ਸਕਦੇ ਆ ਵੀ ਉਹ ਬਿਲਕੁਲ ਫੇਲੀਅਰ ਆ ਵੀ ਜਿੱਥੇ ਤੁਸੀਂ ਸਹੂਲਤਾਂ ਨਹੀਂ ਦੇ ਸਕੇ ਉੱਥੇ ਨਸ਼ਾ ਤਸਕਰ ਆਪਣਾ ਨਸ਼ੇ ਦਾ ਜਿਹੜਾ ਨੈਟਵਰਕ ਹੈ ਉਹਨੂੰ ਬੜੇ ਸੁਚੱਜੇ ਢੰਗ ਦੇ ਨਾਲ ਪੂਰਾ ਉਹਨੂੰ ਅੰਜਾਮ ਦੇ ਰਹੇ ਆ। ਪਰ ਬੀਐਸਐਫ ਨੇ ਵੱਡੀ ਕਾਰਵਾਈ ਕਰਦਿਆਂ ਇੱਕ ਵੱਡੀ ਬਰਾਮਦਗੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਸਭ ਕੁਝ ਅੱਜ ਟੋਏ ਦੇ ਵਿੱਚੋਂ ਬਰਾਮਦ ਕੀਤਾ।
Subscribe to One India channel and never miss an update.